ਆ ਤਾਂ ਤੇਰੀ ਮਾਂ ਦੀ ਫਲਾਨੀ ਗੱਲ, ਤੇਰੀ ਗਾਲ ਦਿੱਤੀ ਜਵਾਕੜੀ ਨੂੰ। ਆਊਗੀ ਮੈਂ ਆਖੀ ਜਾਂਦੇ ਵੀ ਇਸ ਘਰਾਂ ਨੂੰ ਅੱਜ ਅੱਗ ਲਾਵਾਂਗੇ।
ਪਹਿਲਾਂ ਧਮਕੀਆਂ ਦਿੱਤੀਆਂ ਉਹਨਾਂ ਨੇ?
ਪਹਿਲਾਂ ਹਾਂ ਪੁੱਤ, ਆ ਕੇ ਆ ਕੇ ਉਹਨਾਂ ਨੇ ਉਹ ਦਿਨੇ ਆਦਾ ਸੀ ਮੈਂ ਤੁਹਾਨੂੰ ਮਾਰੂੰਗਾ ਵੱਢੂੰਗਾ ਸਰਪੰਚ ਦੇ ਘਰੇ।
ਘਰੇ।
ਸਰਪੰਚ ਦੇ ਬੰਦ ਡਰਿਆ ਹੀ ਨਹੀਂ। ਇੱਕ ਬਹੁਤੇ ਉਹ ਤਾਂ ਗੱਡੀ ਚੜਾਉਂਦਾ ਸੀ ਵਿਚਾਰੀ ਤੇ, ਉਹ ਅੱਜ ਕਿਵੇਂ ਚੜਾ, ਫਿਰ ਕਿਰਪਾਨ ਕੱਢ ਲਈ ਉਹਨੇ।
ਕਿੰਨੇ ਕਿੰਨੇ ਜਾਣਿਆਂ ਨੇ ਹਮਲਾ ਕੀਤਾ ਘਰ ਤੇ?
ਇਹ ਤਾਂ ਡੂਢ ਸੌ ਬੰਦਾ ਸੀ ਬੈਠੇ ਇੱਕ ਹਾਂ, ਅੱਠ ਘਰਾਂ ਤੇ।
ਇੱਕ ਘਰ ਤੇ ਡੇਢ ਸੌ ਡੇਢ ਸੌ ਬੰਦੇ ਨੂੰ।
ਜਵਾਕੜੀ ਮੇਰੀ ਪੋਤੀ ਮਸਾਂ ਕੱਢੀ ਇੱਥੋਂ, ਬਚਾਈ ਮੈਂ ਵੀ ਭੱਜ ਜੋ। ਮੈਂ ਉਹਦਾ ਤਾਂ ਜਮੇ ਖਿਲਾਰ ਗਏ ਵਿਚਾਰੇ ਦਾ ਸਿਰ, ਮੇਰੇ ਪੁੱਤ ਦਾ।
ਵਾਹਿਗੁਰੂ।
ਹਾਂ, ਉਹਦਾ ਤਾਂ ਖਿਲਾਰ ਗਏ ਪੁੱਤ, ਇੱਕ ਮੇਰੇ ਪਿਓ- ਪੁੱਤ ਦਾ ਗੁੱਟ ਟੁੱਟਿਆ।
ਤਸਵੀਰਾਂ ਭਗਵੰਤ ਮਾਨ ਸਾਹਿਬ ਤੁਸੀਂ ਦੇਖੋ, ਤੁਹਾਡੇ ਪੰਜਾਬ ਦੇ ਬਠਿੰਡੇ ਦੇ daan singh wala ਪਿੰਡ ਦੀਆਂ ਨੇ। ਤੁਹਾਡੇ ਨੁਮਾਇੰਦਿਆਂ ਬਾਰੇ ਪਿੰਡ ਦੇ ਲੋਕ ਕੀ ਕਹਿ ਰਹੇ ਆ ਦੇਖੋ। ਸ਼ਰਮ ਆਉਂਦੀ ਆ ਸਾਨੂੰ ਤੁਹਾਨੂੰ ਆਪਣਾ ਮੁੱਖ ਮੰਤਰੀ ਕਹਿੰਦੇ ਹੋਏ। ਪਿੰਡ daan singh wala ਦੇ ਵਿੱਚ ਕੇਵਲ ਸਿੰਘ ਦੇ ਘਰੇ ਅਸੀਂ ਬੈਠੇ ਇਸ ਸਮੇਂ, ਮਾਤਾ ਸਾਡੇ ਨਾਲ ਮੌਜੂਦ ਆ। ਮਾਤਾ, ਇਹ ਘਟਨਾ ਵਾਪਰਨ ਦਾ ਕਾਰਨ ਕੀ ਸੀ ਮੁੱਖ?
ਮਾਤਾ ਦਾ ਘਟਣ ਪੁੱਤ ਇਹ ਅਸੀਂ ਰੋਟੀ ਪਾਣੀ ਖਾ ਲਿਆ ਜਦੋਂ, ਤੇ ਇਹ ਪੁੱਤ ਗਿਆਰਾਂ ਦਾ ਟਾਈਮ ਸੀ। ਮੈਂ ਆਪਦਾ ਇੱਥੇ ਬਾਂਖ ਚੱਲ ਇੱਥੇ ਪੈ ਜਾਓ। ਵੱਡੀ ਨੂੰ ਮੇਰੀ ਆਦੀ ਵੀ ਬੀਬੀ ਕੁਛ ਨਹੀਂ ਹੁੰਦਾ। ਮੈਂ ਕਿਹਾ ਨਹੀਂ ਲਵਪ੍ਰੀਤ, ਤੂੰ ਚੱਲ ਕਿਸੇ ਦੇ ਘਰੇ ਟਾਲਾ ਕਰ ਜਗੇ। ਮੈਂ ਕਿਹਾ ਆਊਗੀ, ਮੈਂ ਆਖੀ ਜਾਂਦੇ ਵੀ ਇਸ ਘਰਾਂ ਨੂੰ ਅੱਜ ਅੱਗ ਲਾਵਾਂਗੇ।
ਪਹਿਲਾਂ ਧਮਕੀਆਂ ਦਿੱਤੀਆਂ ਉਹਨਾਂ ਨੇ?
ਪਹਿਲਾਂ ਹਾਂ ਪੁੱਤ, ਆ ਕੇ ਆ ਕੇ ਉਹਨਾਂ ਨੇ ਉਹ ਦਿਨੇ ਆਦਾ ਸੀ ਮੈਂ ਤੁਹਾਨੂੰ ਮਾਰੂੰਗਾ ਵੱਢੂੰਗਾ ਸਰਪੰਚ ਦੇ ਘਰੇ।
ਸਰਪੰਚ ਦੇ ਘਰੇ।
ਸਰਪੰਚ ਦੇ ਬੰਦ ਡਰਿਆ ਹੀ ਨਹੀਂ। ਇੱਕ ਬਹੁਤੇ ਉਹ ਤਾਂ ਗੱਡੀ ਚੜਾਉਂਦਾ ਸੀ ਵਿਚਾਰੀ ਤੇ, ਉਹ ਅੱਜ ਕਿਵੇਂ ਚੜਾ, ਫਿਰ ਕਿਰਪਾਨ ਕੱਢ ਲਈ ਉਹਨੇ।
ਹੂੰ
ਆ ਤਾਂ ਤੇਰੀ ਮਾਂ ਦੀ ਫਲਾਨੀ ਗੱਲ, ਤੇਰੀ ਗਾਲ ਦਿੱਤੀ ਜਵਾਕੜੀ ਨੂੰ, ਦੋ ਬੰਗਾਂ ਸੀ ਨਾਲ ਮੇਰੀ ਆ ਵਿਚਾਰੇ ਉਹਦੀ ਸਾਲ ਕਾਰਨ ਪੁੱਤ ਮੈਂ ਤੈਨੂੰ ਦੱਸਾਂ, ਮੈਂ ਨਾ ਆਪਾਂ ਦੋਨਾਂ ਪੁੱਤਾਂ ਦੀ ਸਹੁੰ ਦਿੰਨੀ ਆ।
ਹੂੰ ਮਾਤਾ, ਇਹ ਕਾਰਨ ਕੀ ਸੀ, ਇਹ ਮਸਲਾ ਹੋਇਆ ਕਿ- ਕਿਵੇਂ?
ਆ ਬੈਠਾ ਉਹਦਾ ਮਾਸੜ ਮੁੰਡੇ ਦਾ ਜਿਹਦੇ ਨਾਲ ਲੜੇ ਆ ਉਹ।
ਹੂੰ
ਉਹ ਆਦਾ ਵੀ ਐਂ ਕਰੋ ਤੁਸੀਂ ਰਵਿੰਦਰਾ, ਤੁਸੀਂ ਆਹ ਗੱਲ ਨਾ ਕਰੋ, ਜੇ ਚਿੱਟਾ ਵੇਚਣਾ ਨਾ ਬਾਹਰ ਵੇਚੋ, ਵੀ ਤੁਸੀਂ ਡ- ਡਕਾ ਕੇ ਨਸ਼ੇ ਨਸ਼ੇੜੀਆਂ ਨਾਲ ਤੋਂ ਇੱਧਰ ਇੱਧਰ ਮੰਡੀਰਾਂ ਚ ਇੱਧਰ ਬਿੱਗਾਂ ਚ ਭੱਜਦਾ।
ਹੂੰ
ਐਸੀ ਗੱਲ ਤੋਂ ਪੁੱਤ ਖਾਰ ਖਾ ਗਿਆ ਇਹਦੇ ਤੋਂ ਤਾਂ ਭਰਾ ਬਾਲੀ ਬਣਾ ਲਓ। ਆਪਾਂ ਸਿਉਣੇ ਵਰਗੇ ਪੁੱਤਾਂ ਦੀ ਸਹੁੰ ਦਿੰਨੇ ਆ, ਆਹ ਗੱਲ ਆ ਤੇ ਆਹ ਬਾਤ ਆ। ਭਾਈ ਬੰਤਾ ਦੋ ਤਿੰਨ ਵਾਰ
ਮਾਤਾ, ਕਿੰਨੇ ਕਿੰਨੇ ਜਾਣਿਆਂ ਨੇ ਹਮਲਾ ਕੀਤਾ ਘਰ ਤੇ?
ਇਹ ਤਾਂ ਡੂਢ ਸੌ ਬੰਦਾ ਸੀ ਬੈਠੇ ਇੱਕ ਹਾਂ, ਅੱਠ ਘਰਾਂ ਤੇ, ਅੱਠ ਅੱਠ ਘਰਾਂ ਅੱਠ ਘਰਾਂ ਤੇ।
ਇੱਕ ਘਰ ਤੇ ਡੇਢ ਸੌ ਡੇਢ ਸੌ ਬੰਦੇ ਨੂੰ।
ਫੇਰ ਪੁੱਤ ਉਹ ਅਣਧੜਕ ਹੋ ਕੇ ਜਦੋਂ ਘਰਾਂ ਨੂੰ ਅੱਗ ਲੱਗ ਗਈ ਤੇ ਆਹ ਵਿਚਾਰਿਆਂ ਦਾ ਇਹਨਾਂ ਸਾਡੇ ਗੁਆਂਢੀਆਂ ਦਾ ਪੰਜ ਵਜੇ ਫੇਰ ਆਏ ਆ, ਲਾ ਕੇ ਜਮਾ ਦਵਾਰ ਕੇ ਬਿ- ਬਿੱਡਾਂ ਨੂੰ ਐ ਕਰਕੇ ਪਾ ਕੇ ਤੇਲ ਪੈਟਰੋਲ ਫੇਰ ਦੁਬਾਰੇ ਮਚਾ ਕੇ ਗਏ ਆ।
ਅੱਛਾ, ਇੱਕ ਘਰ ਜਿਹੜਾ ਬਚ ਗਿਆ ਉਹਦੇ ਦੁਬਾਰਾ ਲਾ ਕੇ ਗਏ।
ਲਾ ਲਾ ਕੇ ਹਾਂ ਲਾ ਕੇ ਗਏ ਆ, ਬਚਾ ਤਾਂ ਗਏ ਸੀ ਵੀ ਉਹ ਬਿੱਡ ਬਚਾ ਮਸ਼ੀਨਾਂ ਮਚਾਨਾ ਸਾੜ ਗਏ ਸੀ।
ਹੂੰ
ਉਹ ਫੇਰ ਦੁਬਾਰਾ ਲਾ ਕੇ ਗਏ ਪੰਜ ਵਜੇ ਜਦੋਂ ਉੱਥੇ ਕੰਮ ਬਚਾ ਲਾ ਬਾਬਾ ਸਾਨੂੰ। ਉਹ ਵਿਚਾਰਾ ਮੋਰਾਂ ਥਾਣੇ ਦੀ ਵੇਂਹਦਾ ਸੀ।
ਜੀ। ਮਾਤਾ, ਪ੍ਰਸ਼ਾਸਨ ਨੇ ਕੋਈ ਹਜੇ ਤੱਕ ਮਸਲਾ ਹੱਲ ਕੀਤਾ?
ਹਾਂ, ਕੋਈ ਨਹੀਂ, ਕੁਛ ਨਹੀਂ ਕੀਤਾ ਪੁੱਤ।
ਕੋਈ ਸਰਕਾਰ ਦਾ ਨੁਮਾਇੰਦਾ ਆਇਆ?
ਨਾ ਨਾ, ਕੁਛ ਨਹੀਂ ਆਇਆ ਸਾਡਾ ਤਾਂ। ਆ ਕੇ ਸਮਾਨ ਲੈ ਗਏ ਪੁੱਤ ਚੱਕ ਕੇ ਟੁੱਟੇ ਭੱਡੇ ਕੇ ਕੋਈ ਨਹੀਂ ਦੇਵਾਂਗੇ।
ਕੌਣ ਲੈ ਗਿਆ ਸਮਾਨ?
ਆਹੀ ਪੁਲਿਸ ਵਾਲੇ ਅਕੇ ਸਰਕਾਰ ਨੂੰ ਕਿ ਆਇਆ ਕਿ ਲੈ ਜਾਓ ਸਮਾਨ, ਤੁਹਾਨੂੰ ਦੇਵਾਂਗੇ ਸਮ- ਸਮਾਨ, ਆ ਕੇ ਮੈਂ ਦਵਾਉਂਗਾ ਸਰਪੰਚਾਂ ਦਾ।
ਕਿਉਂ?
ਮੁੜ ਕੇ ਪੁੱਤ ਉਹਨਾਂ ਦੇ ਘਰੇ ਜਾ ਵੜੇ, ਉਹਨਾਂ ਦਾ ਪੁਲਿਸ ਵਾਲਿਆਂ ਤੋਂ ਸਮਾਨ ਬਣਾਤਾ।
ਅੱਛਾ, ਸਬੂਤ ਤੁਸੀਂ ਸਬੂਤ ਵੀ ਲੈ ਗਏ?
ਹਾਂ, ਲੈ ਗਏ ਲੈ ਗਏ ਲੈ ਗਏ। ਅਕੇ ਸਮਾਨ ਬਣਾ ਭੰਨ ਕੇ ਜਗਸੀਰ ਨੇ, ਉਹਨੇ ਮਾਸਟਰ ਨੇ, ਐਮਐਲਏ ਨੇ ਸਾਰਿਆਂ ਨੂੰ ਬਾਹਰ ਕੱਢਤਾ ਵਿਹੜੇ ਵਾਲਾਂ, ਜਿਵੇਂ ਹੁਣ ਇੱਥੇ ਇਕੱਠ ਹੋ ਜੇ ਸਾਡੇ ਘਰੇ।
ਹੂੰ ਹੂੰ
ਬਾਹਰਾਂ ਨੂੰ ਕੱਢਤਾ, ਤੈਂ ਕਰਕੇ ਅੱਡੀਆਂ ਨਾਲ ਭੰਨਤਾ ਵੀ ਇਹਨਾਂ ਨੂੰ ਬਰਾਬਰ ਰੱਖੋ।
ਉਹਨਾਂ ਦਾ ਘਰ ਅ, ਨਸ਼ਾ ਤਸਕਰਾਂ ਦਾ?
ਹਾਂ ਹਾਂ, ਉਹਨਾਂ ਦਾ, ਹਾਂ, ਵੀ ਇਹ ਆਪਾਂ ਨਾਲ ਰੱਖੋ ਕਿ ਮੈਂ ਸਾਨੂੰ ਮਾਰਨ ਆ ਗਏ ਸੀ, ਉਹ ਅੱਗੋਂ ਸਾਨੂੰ ਆਦੀ ਮਾਰਨ ਆ ਗਏ ਸੀ। ਸਾਡਾ ਤਾਂ ਇੰਨੇ ਘਰਾਂ ਦਾ ਨੁਕਸਾਨ ਕਰ ਗਏ, ਨਾਲੇ ਨਾਲੇ ਸਾਨੂੰ ਮਾਰਨ। ਮੈਂ ਜਵਾਕੜੀ ਮੇਰੀ ਪੋਤੀ ਮਸਾਂ ਕੱਢੀ ਇੱਥੋਂ, ਬਚਾਈ ਮੈਂ ਵੀ ਭੱਜ ਜੋ। ਮੈਂ ਉਹਦਾ ਤਾਂ ਜਮਾਂ ਹੀ ਖਿਲਾਰ ਗਏ ਵਿਚਾਰੇ ਦਾ ਸਿਰ, ਮੇਰੇ ਪੁੱਤ ਦਾ।
ਵਾਹਿਗੁਰੂ।
ਹਾਂ, ਉਹਦਾ ਤਾਂ ਖਿਲਾਰ ਕੇ ਪੁੱਤ, ਇੱਕ ਮੇਰੇ ਪਿਓ- ਪੁੱਤ ਦਾ ਗੁੱਟ ਟੁੱਟਿਆ ਵੀ ਹੱਕ ਦੀ ਵੇਖ ਲਓ ਹਸਪਤਾਲ 'ਚ ਜਾ ਕੇ ਸ਼ੇਰਾ।
ਵਾਹਿਗੁਰੂ।
ਆਪਣੇ ਚਾਰ ਜਣਿਆਂ ਦੇ ਸੱਟ ਆ, ਚਾਰਾਂ ਦੇ ਕਿ ਪੰਜਾਂ ਦੇ, ਇਹ ਦੋ ਤਿੰਨ ਤਾਂ ਇੱਥੇ ਆਉਂਦੇ ਹੀ ਨਹੀਂ, ਤਿੰਨ ਕਿ ਦੋ ਆਪਣੇ, ਦੋ ਤਾਂ ਇੱਥੇ ਆਉਂਦੇ ਹੀ ਨਹੀਂ, ਪਤਾ ਨਹੀਂ ਗਾਇਬ ਕਿੱਥੇ ਕੀਤੇ ਆ।
ਅੱਛਾ।
ਹਾਂ ਪੁੱਤ, ਮੇਰੇ ਪੋਤਾ ਪੁੱਤ ਮਸਾਂ ਪਾਲਿਆ ਸੀ ਵੀ ਸੋਹਣੇ ਸੋਹਣੇ ਪੁੱਤਾ ਵਲਗਣ ਵਲਦਾ ਸੀ।
ਹੂੰ
ਲੋਕ ਆਂਹਦੇ ਸੀ ਵੀ ਇਹਦਾ ਪੋਤਾ ਹੁਣ ਕ- ਇਹਦੇ ਇਹਦਾ ਪਿਓ ਤਾਂ ਨਸ਼ੇੜੀ ਆ ਕੇ ਵਿਚਾਰਾ।
ਹੂੰ
ਮੇਰਾ ਪੁੱਤ ਦਾਰੂ ਦੂਰੂ 'ਚ ਮਾੜਾ ਜਿਹਾ ਪੈਗ ਲਾ ਲੈਂਦਾ ਤੇ ਉੱਥੇ ਮੋਟਰਸਾਈਕਲ ਖੜਾ ਸੀ ਵਿਹੜੇ 'ਚ, ਕੀ ਆ ਤਾਂ ਮੈਂ ਲੈ ਜਾਂਦੀ ਘਰੇ, ਕਿਸੇ ਦੇ ਘਰੇ ਠੱਲ ਦਿੰਦੀ।
ਹੂੰ
ਮੈਂ ਆਂਢ ਗੁਆਂਢ ਦੇ ਠੱਲ, ਮੈਨੂੰ ਕੀ ਪਤਾ ਸੀ ਆਹ ਕੰਮ ਹੋਊਗਾ। ਮੈਂ ਕੋਈ ਭੌਂਕੀ ਜਾਂਦੇ ਕੁੱਤੇ ਤੇ ਭੈਣੇ ਉਹਨਾਂ ਨੇ ਤਾਂ ਆਹ ਕੰਮ ਕਰਤਾ। ਪਤਾ ਤਾਂ ਮੁਕਾਬਲੇ ਵਾਲੇ ਵੀ ਨਹੀਂ ਕਰਦੇ ਜਿਹੜਾ ਸਾਡੇ ਤੇ ਆਹ ਵਾਪਰਿਆ ਭਾਣਾ।
ਹੂੰ।
ਇਹੀ ਗੱਲ ਪੁੱਤ, ਆਹ ਗੱਲ ਹੋਈ।
ਇਹ ਤਸਵੀਰਾਂ ਭਗਵੰਤ ਮਾਨ ਸਾਹਿਬ ਤੁਸੀਂ ਦੇਖੋ, ਤੁਹਾਡੇ ਪੰਜਾਬ ਦੇ ਬਠਿੰਡੇ ਦੇ daan singh wala ਪਿੰਡ ਦੀਆਂ ਨੇ। ਤੁਹਾਡੇ ਨੁਮਾਇੰਦਿਆਂ ਬਾਰੇ ਪਿੰਡ ਦੇ ਲੋਕ ਕੀ ਕਹਿ ਰਹੇ ਆ ਦੇਖੋ। ਸ਼ਰਮ ਆਉਂਦੀ ਆ ਸਾਨੂੰ ਤੁਹਾਨੂੰ ਆਪਣਾ ਮੁੱਖ ਮੰਤਰੀ ਕਹਿੰਦੇ ਹੋਏ। ਤੁਸੀਂ ਬਹੁਤ ਦਾਅਵੇ ਕੀਤੇ ਸੀ, ਤੁਹਾਨੂੰ ਬਾਨਵੇਂ ਐਮਐਲਏ ਦਿੱਤੇ, ਹੋਰ ਵੀ ਦੇਤੇ ਹੁਣ, ਪਰ ਆ ਹਾਲਾਤ ਪੰਜਾਬ ਦੇ ਇਹ ਤਾਂ ਸੁਧਾਰੋ। ਤੁਹਾਡੇ ਵਿੱਚ ਅਧਿਕਾਰੀ ਰਲੇ ਹੋਏ ਆ, ਤੁਹਾਡੇ ਵਿੱਚ ਜਿਹੜੇ ਅਸੀਂ ਜਿਤਾ ਕੇ ਲੀਡਰ ਭੇਜਿਆ ਉਹ ਵਿੱਚ ਰਲੇ ਹੋਏ ਆ। ਪਿੰਡ ਵਾਲਿਆਂ ਦੇ ਏਡੇ ਨਾਜ਼ੁਕ ਹਾਲਾਤ ਆ। ਅੱਠ ਘਰ ਰੋਕਦੇ ਸੀ, ਅੱਠੇ ਸਾੜ ਤੇ। ਪੰਜਾਬ ਦੇ ਇਤਿਹਾਸ ਵਿੱਚ ਅੱਜ ਤੱਕ ਦੇਖਿਆ ਕਦੇ ਕਿ ਨਸ਼ਾ ਤਸਕਰਾਂ ਨੇ ਇਸ ਹਿਸਾਬ ਨਾਲ ਘਰ ਨੂੰ ਅੱਗ ਲਾ ਦਿੱਤੀ ਹੋਵੇ? ਆਹ ਪਿੱਛੇ ਤੁਸੀਂ ਤਸਵੀਰਾਂ ਦੇਖੋ, ਇਹ ਆ ਘਰ, ਇਹ ਘਰ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਵੇਂ ਅੱਗ ਲਾਈ ਗਈ ਆ, ਕਿਵੇਂ ਛੱਤਾਂ ਭੰਨੀਆਂ ਗਈਆਂ ਆ, ਗਾਡਰ ਕਿਵੇਂ ਗਾਡਰ ਹੀ ਰਹਿ ਗਏ, ਛੱਤਾਂ ਉੱਤੇ ਪੈਟਰੋਲ ਬੰਬ ਮਾਰੇ ਗਏ ਆ, ਬੋਤਲ ਦੇ ਵਿੱਚ ਪੈਟਰੋਲ ਪਾ ਕੇ ਉੱਤੇ ਬੱਤੀ ਲਾ ਕੇ।